ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ 1 ਅਕਤੂਬਰ ਤੋਂ ਲੈ ਕੇ 5 ਅਕਤੂਬਰ, ਯਾਨੀ ਕਿ ਆਉਂਦੇ 5 ਦਿਨਾਂ ਦੀ ਜਾਣਕਾਰੀ ਦੇਣ ਜਾ ਰਹੇ ਹਾਂ, ਜਿਸ ਦੇ ਵਿੱਚ ਸਾਨੂੰ ਗਰਮੀ, ਮੀਂਹ, ਬੱਦਲ, ਹਨੇਰੀ ਆਉਂਦੇ 5 ਦਿਨਾਂ ਦੇ ਵਿੱਚ ਕਿਵੇਂ ਦੇਖਣ ਨੂੰ ਮਿਲੇਗਾ, ਸਾਰੀ ਜਾਣਕਾਰੀ ਦੇਵਾਂਗੇ। ਕਿਉਂਕਿ ਅਗਰ ਗੱਲ ਕਰੀ ਜਾਵੇ ਫਸਲਾਂ ਦੇ ਪੱਖ ਤੋਂ ਤੇ ਝੋਨੇ ਅਤੇ ਮੱਕੀ ਦੀ ਵਾਢੀ ਦਾ ਸਮਾਂ ਚੱਲ ਰਿਹਾ ਹੈ ਜੀ। ਗੱਲ ਕੀਤੀ ਜਾਵੇ ਅੱਜ ਤਾਂ 1 ਅਕਤੂਬਰ 2024 ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਹਵਾ ਲਗਾਤਾਰ ਪੱਛਮੀ ਰੂਪ ਤੋਂ ਬੀਤੀ ਕੱਲ੍ਹ ਤੋਂ ਚੱਲ ਰਹੀ ਹੈ, ਜਿਸ ਦੇ ਕਾਰਨ ਤਾਪਮਾਨ ਸਾਨੂੰ ਵਧੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦਾ ਤਾਪਮਾਨ ਅੱਜ ਦਿਨ ਦੇ ਵੇਲੇ 36 ਡਿਗਰੀ ਤੱਕ ਜਾਣ ਦੀ ਉਮੀਦ ਹੈ, ਜਿਹਦੇ ਵਿੱਚ ਖਾਸ ਤੌਰ ਤੇ ਬਠਿੰਡਾ ਬੈਲਟ, ਮਾਨਸਾ, ਸੰਗਰੂਰ ਦਾ ਇਲਾਕਾ, ਮਲੋਟ ਅਤੇ ਫਾਜ਼ਿਲਕਾ, ਫਿਰੋਜ਼ਪੁਰ, ਇਹ ਬੈਲਟ ਜਿਹੜੀ ਸਭ ਤੋਂ ਵੱਧ ਗਰਮ ਦੇਖਣ ਨੂੰ ਮਿਲ ਰਹੀ ਹੈ। ਬਾਕੀ ਓਵਰਆਲ ਪੰਜਾਬ ਦੀ ਗੱਲ ਕਰੀਏ, ਮਾਝਾ, ਮਾਲਵਾ, ਦੁਆਬਾ ਤਾਂ ਸੈਂਟਰਲ ਪੰਜਾਬ, ਇਹਨਾਂ ਨੂੰ ਐਵਰੇਜ ਤਾਪਮਾਨ ਜਿਹੜਾ ਸਾਨੂੰ ਨਿਕਲ ਕੇ ਆ ਰਿਹਾ ਜੀ, ਉਹ 34 ਡਿਗਰੀ ਨਿਕਲ ਕੇ ਆ ਰਿਹਾ ਹੈ। ਨੋਰਮਲ ਤਾਪਮਾਨ ਇਸੇ ਤਰੀਕੇ ਨਾਲ ਅੱਜ ਬਣਿਆ ਰਹੇਗਾ। ਗੱਲ ਕਰੀਏ 2, 3, 4 ਅਤੇ 5 ਦੀ ਤਾਂ ਲਗਭਗ ਮੌਸਮ ਠੀਕ ਠਾਕ ਹੈ, ਜਿਹਦੇ ਬਾਰੇ ਮੌਸਮ ਵਿਭਾਗ ਦਾ ਕੀ ਅਲਰਟ ਜਾਰੀ ਹੋਇਆ ਉਹ ਦੇਖ ਲੈਂਦੇ ਆ। ਨਾਲ ਦੀ ਨਾਲ ਆਪਾਂ ਦਿਨਾਂ ਦੇ ਹਿਸਾਬ ਨਾਲ ਗੱਲ ਕਰਦੇ ਹਾਂ ਜੀ। ਮੌਸਮ ਵਿਭਾਗ ਦੇ ਅਲਰਟ ਦੱਸਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਭੁੱਲਿਓ। ਬੀਤੀ ਕੱਲ੍ਹ 30 ਸਤੰਬਰ ਨੂੰ ਮੌਸਮ ਦੇ ਅਲਰਟ ਜਿਹੜੇ ਜਾਰੀ ਹੋਏ ਸੀ, ਮੌਸਮ ਡਰਾਈ ਦੱਸਿਆ ਗਿਆ ਸੀ। ਪੰਜਾਬ ਅਤੇ ਹਰਿਆਣਾ ਦੋਵਾਂ ਸਟੇਟਾਂ ਦੇ ਵਿੱਚ ਤਾਪਮਾਨ 36 ਡਿਗਰੀ ਬਠਿੰਡਾ ਅਤੇ ਲਗਭਗ 36.5 ਡਿਗਰੀ ਲਗਭਗ ਸਿਰਸੇ ਦੇ ਵਿੱਚ ਦੇਖਣ ਨੂੰ ਮਿਲਿਆ। ਹੁਣ ਗੱਲ ਕਰ ਲਈਏ ਆਪਾਂ ਮੌਸਮ ਦੀ, 30 ਤਰੀਕ ਲੰਘ ਚੁੱਕੀ ਹੈ ਜੀ। 1 ਤੋਂ ਲੈ ਕੇ 3 ਤਰੀਕ ਤੱਕ ਮੌਸਮ ਲਗਾਤਾਰ ਸਾਨੂੰ ਡਰਾਈ ਦੱਸਿਆ ਗਿਆ ਹੈ। ਖੁਸ਼ਕ ਮੌਸਮ ਬਣਿਆ ਰਹੇਗਾ, ਜਿਸ ਦੇ ਨਾਲ ਮੌਸਮ ਦੇ ਵਿੱਚ ਕੋਈ ਵੱਡੀ ਕਾਰਵਾਈ ਨਹੀਂ ਹੈ, ਕੋਈ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ। 2, 3 ਅਤੇ 3 1 ਤਰੀਕ ਤੱਕ ਇਹ ਮੌਸਮ ਜਿਹੜੇ ਇਸੇ ਤਰੀਕੇ ਨਾਲ ਬਣੇ ਰਹਿਣਗੇ। 3 ਤਰੀਕ ਤੋਂ ਬਾਅਦ ਗੱਲ ਕੀਤੀ ਜਾਵੇ 5 ਅਤੇ 6 ਤੱਕ ਤਾਂ ਹਲਕੀ ਦਰਮਿਆਨੀ ਬੱਦਲਵਾਈਆਂ ਆ ਸਕਦੀਆਂ ਨੇ, ਕਿਉਂਕਿ 4 ਤਰੀਕ ਤੋਂ ਦੁਬਾਰਾ ਤੋਂ ਸਾਨੂੰ ਪੱਛਮੀ ਹਵਾ ਦੀ ਜਗ੍ਹਾ ਪੂਰਬ ਤੋਂ ਹਵਾ ਆਉਂਦੀ ਦਿਖਾਈ ਦੇ ਰਹੀ ਹੈ, ਯਾਨੀ ਕਿ ਦੱਖਣ ਪੂਰਬ ਦੀ ਹਵਾ ਪੰਜਾਬ ਵਿੱਚ ਐਂਟਰੀ ਕਰ ਸਕਦੀ ਹੈ, ਜੋ ਕਿ ਇੱਕ ਨਮੀ ਵਾਲੀ ਹਵਾਵਾਂ ਹੁੰਦੀਆਂ ਨੇ, ਜਿਸ ਦੇ ਨਾਲ ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਬੰਗਾਲ ਦੀ ਖਾੜੀ ਤੋਂ ਆਉਂਦੀਆਂ ਦਿਖਾਈ ਦੇ ਸਕਦੀਆਂ ਨੇ, ਜਿਸ ਦੇ ਨਾਲ ਹਲਕੇ ਦਰਮਿਆਨੀ ਕਿਣਮਣ ਕਣੀ ਹੋਣ ਦੇ ਚਾਂਸ ਤਾਂ ਬਣ ਸਕਦੇ ਨੇ, ਪਰ ਜ਼ਿਆਦਾਤਰ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਬਣੇ ਰਹਿਣ ਦੀ ਉਮੀਦ ਹੈ। ਜਿਹੜੀ ਕਿਣਮਣ ਕਣੀ ਹੈ ਸਾਨੂੰ ਉਹ ਜ਼ਿਆਦਾਤਰ ਦੱਖਣ ਪੱਛਮੀ, ਸੋਰੀ, ਦੱਖਣ ਪੂਰਬੀ ਹਿੱਸੇ, ਜਿਹਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ, ਪਟਿਆਲਾ, ਮੋਹਾਲੀ, ਰੂਪਨਗਰ, ਇਹ ਕੁਛ ਕੁ ਜ਼ਿਲ੍ਹੇ ਆਉਂਦੇ ਨੇ, ਪਰ ਉਸ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਬਣਿਆ ਰਹੇਗਾ। ਜਾਣੀ ਉਮੀਦ ਕਰਦੇ ਹਾਂ 1 ਤਰੀਕ ਤੋਂ ਲੈ ਕੇ 5 ਤਰੀਕ ਤੱਕ ਮੌਸਮ ਸਾਫ਼ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਕਿਸਾਨਾਂ ਲਈ ਚੰਗੀ ਗੱਲ ਹੈ ਕਿ ਝੋਨੇ ਅਤੇ ਮੱਕੀ ਦੀ ਫਸਲ ਦੇ ਵਿੱਚ ਕੋਈ ਵੱਡੀ ਵਾਧਾ ਆਉਂਦੀ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਅਪਡੇਟ 1 ਤਰੀਕ ਤੋਂ ਲੈ ਕੇ 5 ਤਰੀਕ ਦੇ ਮੌਸਮ ਦੀ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਬਾਕੀ ਜੋ ਵੀ ਅਪਡੇਟ ਹੋਵੇਗੀ, ਦੁਪਹਿਰ ਤੇ ਸ਼ਾਮ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।